ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਬਣਾਉਣ ਜਾ ਰਹੇ ਹਾਂ ਜੀ ਅੱਜ ਆਲੂ ਪਕੌੜਿਆਂ ਵਾਲੀ ਕੜੀ। ਇਹਦੇ ਲਈ ਜੀ ਆਪਾਂ ਸਮਾਨ ਲਿਆ ਹੈਗਾ। ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਆਪਾਂ ਲਿਆ ਹੈਗਾ ਬੇਸਣ ਇੱਕ ਕੌਲੀ, ਤੇ ਇੱਕ ਕੱਟਿਆ ਹੋਇਆ ਲਿਆ ਹੈਗਾ ਜੀ ਆਪਾਂ ਪਿਆਜ਼, ਇੱਕ ਕੌਲੀ ਲਈ ਹੈ ਜੀ ਆਪਾਂ ਦਹੀਂ, ਇੱਕ ਲਿਆ ਹੈਗਾ ਜੀ ਆਲੂ, ਤੇ ਅੱਧੀ ਕੌਲੀ ਲਈ ਹੈ ਜੀ ਆਪਾਂ ਪਕੌੜੇ। ਇਹ ਪਕੌੜੇ ਨਾ ਜੀ ਮੈਂ ਪਹਿਲਾਂ ਜਿਵੇਂ ਉਹਦੇ ਤੁਹਾਨੂੰ ਆਲੂ ਪਕੌੜਿਆਂ ਦੀ ਸਬਜ਼ੀ ਦੱਸੀ ਸੀਗੀ, ਉਸ ਤਰ੍ਹਾਂ ਹੀ ਅੱਜ ਪਕੌੜੇ ਬਣਾ ਕੇ ਆਪਾਂ ਹੱਥ ਨਾਲ ਤਿਆਰ ਕਰੇ ਨੇਗੇ ਘਰੇ। ਤੇ ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਬਰਤਨ ਲੈਂਦੇ ਹਾਂ। ਇਹਦੇ ਵਿੱਚ ਆਪਾਂ ਪਾਉਂਦੇ ਹਾਂ ਜੀ ਬੇਸਣ, ਤੇ ਫਿਰ ਪਾਉਣਾ ਜੀ ਆਪਾਂ ਇਹ 'ਚ ਪਾਣੀ ਅੱਧਾ ਗਲਾਸ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਨੂੰ ਘੋਲਦੇ ਹਾਂ ਜੀ ਬੇਸਣ ਨੂੰ। ਬਿਲਕੁਲ ਉਹਦੇ ਵਿੱਚ ਗੰਢਾਂ ਨਹੀਂ ਰਹਿਣੀਆਂ ਚਾਹੀਦੀਆਂ ਜੀ, ਪਲੇਨ ਹੋ ਜੇ, ਇਸ ਤਰ੍ਹਾਂ ਇਹਨੂੰ ਘੋਲ ਲੈਣਾ। ਕੁੱਕਰ ਲੈ ਲਿਆ ਜੀ। ਕੁੱਕਰ ਦੇ ਵਿੱਚ ਆਪਾਂ ਜਿਹੜਾ ਰਿਫਾਈਂਡ ਸੀਗਾ ਉਹ ਪਹਿਲਾਂ ਹੀ ਪਾ ਚੁੱਕੇ ਸੀ, ਕਿਉਂਕਿ ਪਕੌੜਿਆਂ ਵਾਲਾ ਹੀ ਰਿਫਾਈਂਡ ਲੈ ਲਿਆ ਸੀ ਜਿਹਦੇ ਵਿੱਚ ਆਪਾਂ ਪਕੌੜੇ ਤਲੇ ਸੀਗੇ। ਆਪਾਂ ਲਿਆ ਹੈਗਾ ਜੀ ਤਿੰਨ ਲਏ ਨੇ ਵੱਡੇ ਪਿਆਜ਼, ਲਸਣ, ਹਰੀ ਮਿਰਚ ਤੇ ਜੀਰਾ ਤੇ ਜਮੈਣ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ, ਲਵਾਂਗੇ ਜੀ ਪਿਆਜ਼। ਇਹਦੇ ਵਿੱਚ ਕਾਫੀ ਸਮਾਨ ਪਾ ਕੇ ਹੀ ਜੀ ਕੜੀ ਪੂਰੀ ਵਧੀਆ ਤਿਆਰ ਹੁੰਦੀ ਆ। ਲਸਣ ਦੀ ਵੀ ਆਪਾਂ ਘੱਟੋ ਘੱਟ 17-18 ਕਲੀਆਂ ਲਈਆਂ ਨੇ ਜੀ। ਹਰੀ ਮਿਰਚ ਪਾਵਾਂਗੇ ਜੀ। ਜਿਹੜੀ ਜਮੈਣ ਹੈ ਜੀ ਉਹ ਆਪਾਂ ਬੇਸਣ 'ਚ ਪਾਵਾਂਗੇ ਜੀ। ਆਪਾਂ ਇਹਦੇ 'ਚ ਪਾਉਂਦੇ ਆਂਗੇ ਨਮਕ, ਰੈੱਡ ਮਿਰਚ, ਹਲਦੀ, ਕਾਲਾ ਨਮਕ ਤੇ ਮਿਰਚ ਜੀ ਇੱਕ ਚੁਟਕੀ ਲਈ ਹੈ। ਇੱਕ ਗਲਾਸ ਪਾਵਾਂਗੇ ਜੀ ਆਪਾਂ ਪਾਣੀ। ਉਸ ਤੋਂ ਬਾਅਦ ਪਾਵਾਂਗੇ ਆਪਾਂ ਬੇਸਣ। ਹੁਣ ਆਪਾਂ ਪਾਵਾਂਗੇ ਜੀ ਦਹੀਂ, ਨਾਲ ਹੀ ਪਾਵਾਂਗੇ ਜੀ ਆਪਾਂ ਪਕੌੜੇ, ਨਾਲ ਹੀ ਪਾਵਾਂਗੇ ਜੀ ਆਪਾਂ ਆਲੂ, ਇੱਕ ਪਾਵਾਂਗੇ ਜੀ ਕੱਟਿਆ ਹੋਇਆ ਪਿਆਜ਼ ਕੱਚਾ, ਇੱਕ ਗਲਾਸ ਪਾਣੀ ਹੋਰ ਪਊਗਾ ਜੀ। ਥੋੜਾ ਜਿਹਾ ਆਪਾਂ ਪਾਵਾਂਗੇ ਜੀ ਇਹਦੇ 'ਚ ਘਿਓ, ਕਿਉਂਕਿ ਜਿਹੜਾ ਉਬਾਲਾ ਹੈ ਉਹਦੇ ਨਾਲ ਫਿਰ ਕੜੀ ਆਪਣੀ ਬਾਹਰ ਨਾ ਆਵੇ। ਕੜੀ ਆਪਣੀ ਬਣ ਗਈ ਸੀਗੀ ਜੀ, ਆਪਾਂ ਹੁਣ ਇਹਨੂੰ ਚੈੱਕ ਕਰਦੇ ਆਂਗੇ। 8-9 ਸੀਟੀਆਂ ਲਵਾ ਕੇ ਤਿਆਰ ਕਰ ਲਈ ਸੀ ਆਪਾਂ। ਆ ਦੇਖੋ ਜੀ, ਬਿਲਕੁਲ ਰੈਡੀ ਹੈ ਕੜੀ।
ਸਾਰੇ ਜਣੇ ਚੈੱਕ ਕਰਕੇ ਦੱਸਿਓ ਜੀ ਕਮੈਂਟਾਂ ਦੇ ਵਿੱਚ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ।